ਪੰਜਾਬ ਸਰਕਾਰ ਦੇ ਵੱਲੋਂ ਮਾਈਨਿੰਗ ਦੇ ਖਿਲਾਫ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਪੰਜਾਬ ਸਰਕਾਰ ਦਾ ਸਖਤ ਹੁਕਮ ਹੈ ਕਿ ਜੇਕਰ ਕੋਈ ਵੀ ਵਿਅਕਤੀ ਮਾਈਨਿੰਗ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਸਖਤ ਤੋਂ ਸਖਤ ਹੋਵੇਗੀ, ਜਿਸ ਦੇ ਚੱਲਦਿਆਂ ਨਾਭਾ ਦੇ ਪਿੰਡ ਥੂਹੀ ਦੇ ਵਿੱਚ ਪੁਲਿਸ ਦੇ ਵੱਲੋਂ ਅਤੇ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਚਾਰ ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਚਾਰ ਟਰੈਕਟਰ ਟਰਾਲੀਆਂ ਵੀ ਬਰਾਮਦ ਕਰ ਲਈਆਂ ਗਈਆਂ ਨੇ ਅਤੇ ਮੌਕੇ ਤੇ ਹੀ ਮਿੱਟੀ ਪੁੱਟਣ ਵਾਲੀ ਜੇਸੀਬੀ ਮਸ਼ੀਨ ਨੂੰ ਵੀ ਪੁਲਿਸ ਅਧਿਕਾਰੀਆਂ ਦੇ ਦੁਆਰਾ ਕਬਜ਼ੇ ਦੇ ਵਿੱਚ ਲੈ ਲਿਆ ਗਿਆ।
ਜ਼ਮੀਨ ਹੈ ਜੀ, ਉਹ ਅਸੀਂ ਠੇਕੇ ਤੇ ਦਿੱਤੀ ਹੋਈ ਸੀਗੀ।
ਦਸ ਮਿੰਟ ਦੇ ਵਿੱਚ ਵਿੱਚ ਆ ਗਿਆ।
ਉੱਥੋਂ ਜਿਹੜੇ ਬ- ਬੰਦਿਆਂ ਨੂੰ ਠੇਕੇ ਤੇ ਦਿੱਤੀ ਹੋਈ ਸੀ, ਉਹ ਉੱਥੋਂ ਮਾਈਨਿੰਗ ਨਜਾਇਜ਼ ਧੱਕੇ ਨਾਲ ਮਿੱਟੀ ਚੱਕ ਰਹੇ ਸੀ ਚੋਰੀ ਤੋਂ, ਸਾਡੇ ਚੋਰੀ ਤੋਂ। ਜਦੋਂ ਪੁਲਿਸ ਨੇ ਜਾ ਕੇ ਕਾਰਵਾਈ ਕੀਤੀ ਹੈ, ਪਰਚਾ ਦਰਜ ਹੋਇਆ ਉਹਨਾਂ ਤੇ ਮਾਈਨਿੰਗ ਐਕਟ ਦੇ ਤਹਿਤ, ਫਿਰ ਸਾਨੂੰ ਪਤਾ ਲੱਗਿਆ। ਅਸੀਂ ਵੀ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ ਵੀ ਸਾਡੀ ਜ਼ਮੀਨ ਚੋਂ ਮਿੱਟੀ ਚੋਰੀ ਮਿੱਟੀ ਚੋਰੀ ਕੀਤੀ ਗਈ ਆ, ਉਹ ਵੀ ਧਾਰਾ ਚੋਰੀ ਦੀ ਧਾਰਾ ਵੀ ਨਾਲ ਲਾਈ ਜਾਵੇ।
ਤੁਹਾਨੂੰ ਬਿਲਕੁਲ ਵੀ ਨਹੀਂ ਦੱਸਿਆ ਹੈਗਾ ਵੀ ਅਸੀਂ?
ਸਾਨੂੰ ਦੇਖੋ, ਸਾਡੀ ਉਹਨਾਂ ਨੇ ਕੋਈ ਸਹਿਮਤੀ ਨਹੀਂ ਲਈ ਹੈਗੀ ਮਿੱਟੀ ਚੱਕ ਚੋਰੀ ਕਰਨ ਵਾਸਤੇ। ਸਾਨੂੰ ਤਾਂ ਇਹ ਪੁਲਿਸ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਹੀ ਪਤਾ ਲੱਗਿਆ ਵੀ ਇਹ ਉੱਥੋਂ ਜੇਸੀਬੀ ਵਗੈਰਾ ਲਾ ਕੇ ਟਰੈਕਟਰ ਟਰਾਲੀਆਂ ਮਿੱਟੀ ਚੋਰੀ ਕਰ ਰਹੇ ਸੀਗੇ। ਹਾਲਾਂਕਿ ਇਹਨਾਂ ਨੂੰ ਕੋਈ ਹੱਕ ਨਹੀਂ ਸੀ ਮਿੱਟੀ ਚੱਕਣ ਦਾ, ਮਿੱਟੀ ਚੋਰੀ ਕਰਨ ਦਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਰ, ਜਿਹੜਾ ਇਹ ਮਾਈਨਿੰਗ ਐਕਟ ਦਾ ਪਰਚਾ ਦਰਜ ਹੋਇਆ, ਕਿਸ ਦੇ ਖਿਲਾਫ ਹੋਇਆ ਤੇ ਕੀ ਕੀ ਬਰਾਮਦ ਕੀਤਾ ਗਿਆ ਮੌਕੇ ਤੋਂ?
ਇਹਦੇ 'ਚ ਸਾਡੇ ਕੋਲੇ ਸ਼੍ਰੀ ਮਯੂਰ ਗਰਗ ਮਾਈਨਿੰਗ ਇੰਸਪੈਕਟਰ ਸਾਹਿਬ ਨੇ ਕੰਪਲੇਂਟ ਕੀਤੀ ਸੀ ਵੀ ਪਿੰਡ ਥੂਹੀ ਦੇ ਜਿਹੜੇ ਗੁਰਵਿੰਦਰ ਸਿੰਘ, ਸਤਪਾਲ ਸਿੰਘ, ਨੇਤਰ ਸਿੰਘ ਅਤੇ ਲਾਲ ਸਿੰਘ, ਇਹ ਚਾਰ ਜਣੇ ਆ, ਉੱਥੋਂ ਟਰੈਕਟਰ ਟਰਾਲੀਆਂ ਜੇਸੀਬੀ ਲਾ ਕੇ ਜਿਹੜੀ ਆ ਉਹ ਮਾਈਨਿੰਗ ਕਰ ਰਹੇ ਆ। ਫਿਰ ਜਦੋਂ ਉਹਨਾਂ ਨੇ ਮੌਕੇ 'ਤੇ ਜਾ ਕੇ ਮਾਈਨਿੰਗ ਇੰਸਪੈਕਟਰ ਨੇ ਉਹਨਾਂ ਦਾ ਚਲਾਨ ਕੱਟਣ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਨੇ ਅੱਗਿਓਂ ਕਾਫੀ ਉਹਨਾਂ ਨਾਲ ਮਿਸਬਿਹੇਵ ਵੀ ਕੀਤਾ, ਬਹਿਸ ਵੀ ਕੀਤੀ। ਸੋ ਅਸੀਂ ਆਪਣੀ ਐਫ ਆਈ ਆਰ ਦਰਜ ਕਰਤੀ ਹੈ ਅਤੇ ਚਾਰ ਟਰੈਕਟਰ ਟਰਾਲੀਆਂ, ਜਿਨ੍ਹਾਂ ਦੇ ਵਿੱਚੋਂ ਚਾਰ ਟਰੈਕਟਰ, ਤਿੰਨ ਟਰਾਲੀਆਂ, ਇੱਕ ਜੇ ਸੀ ਬੀ, ਉਹ ਅਸੀਂ ਕਬਜ਼ੇ 'ਚ ਲੈ ਲਏ, ਜੋ ਇੱਕ ਟਰੈਕਟਰ ਟਰਾਲੀ 'ਚ ਮਿੱਟੀ ਵੀ ਭਰੀ ਹੋਈ ਸੀ ਅਤੇ ਉਹਨਾਂ ਚਾਰਾਂ ਦੀ ਅਸੀਂ ਅਰੈਸਟ ਪਾ ਲਈ ਹੈ, ਕਾਨੂੰਨ ਅਨੁਸਾਰ ਅੱਗੇ ਕਾਰਵਾਈ ਕਰ ਰਹੇ ਹਾਂ।
ਇਹ ਪਤਾ ਲੱਗਿਆ ਜੀ ਕਦੋਂ ਤੋਂ ਕਰਦੇ ਸੀਗੇ ਇਹ?
ਇਹ ਮਿੱਟੀ ਪਾਉਣ ਦਾ ਕੰਮ ਤਾਂ ਤਕਰੀਬਨ ਤਿੰਨ ਚਾਰ ਮਹੀਨੇ ਤੋਂ ਕਰ ਰਹੇ ਸੀ, ਪਰ ਇਹਦੇ ਸੰਬੰਧੀ ਕੋਈ ਇਹਨਾਂ ਕੋਲ ਪਰਮਿਸ਼ਨ ਵਗੈਰਾ ਕੋਈ ਨਹੀਂ ਸੀ ਜਿਹੜੇ ਥੂਹੀ ਪਿੰਡ ਜਿੱਥੋਂ ਇਹ ਮਿੱਟੀ ਪੱਟ ਰਹੇ ਸੀ। ਫਿਰ ਤਾਂ ਹੀ ਉਹ ਮਾਈਨਿੰਗ ਸਟਾਫ ਵਾਲੇ ਇੰਸਪੈਕਟਰ ਸਾਹਿਬ ਨੇ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਾਈ।
ਕਿੰਨੇ ਕੁ ਮਤਲਬ ਪੱਟੀ ਗਈ ਸੀ ਮਿੱਟੀ ਵਗੈਰਾ ਜਾਂ?
ਇਹ ਕਰੀਬ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ, ਚਾਰ ਫੁੱਟ ਤੋਂ ਵੱਧ ਜਿਹੜੀ ਮਿੱਟੀ ਉੱਥੋਂ ਇਹਨਾਂ ਨੇ ਚੱਕੀ ਹੋਈ ਹੈ।
ਤੇ ਮੌਕੇ ਤੇ ਗ੍ਰਿਫਤਾਰ ਕੀਤੇ ਕੋਈ ਜਿਹੜੇ ਮੇਨ ਅਕਿਊਜ਼ਡ?
ਮੌਕੇ ਤੇ ਜਿਹੜੇ ਚਾਰ ਬੰਦੇ ਬਾਈ ਨੇਮ ਜਿਨ੍ਹਾਂ ਦੇ ਕੰਪਲੇਂਟ ਹੋਈ ਸੀ, ਉਹ ਚਾਰੇ ਅਸੀਂ ਮੌਕੇ ਤੋਂ ਅਰੈਸਟ ਕਰ ਲਏ ਸੀ ਅਤੇ ਇਸ ਤੋਂ ਇਲਾਵਾ ਜਿਹੜੀਆਂ ਮੌਕੇ ਤੋਂ ਟਰੈਕਟਰ ਟਰਾਲੀਆਂ ਉਹ ਕਬਜ਼ੇ 'ਚ ਲੈ ਕੇ ਉਹਦੀ ਅਗਲੀ ਕਾਰਵਾਈ ਆਰੰਭ ਕਰਤੀ। ਬਾਕੀ ਇਹਦੇ 'ਚ ਅਸੀਂ ਜ਼ਮੀਨ ਦੀ ਮਾਲਕੀ ਸੰਬੰਧੀ ਕਾਗਜ਼ ਕਢਾ ਰਹੇ ਹਾਂ ਅਤੇ ਅਗਰ ਮਾਲਕੀ ਕਿਸੇ ਹੋਰ ਦੀ ਹੋਈ, ਮਿੱਟੀ ਇਹ ਚੱਕ ਰਹੇ ਹੋਏ, ਤਾਂ ਉਹਦੇ ਅਨੁਸਾਰ ਵੀ ਜਿਹੜੀ ਅੱਗੇ ਕਾਰਵਾਈ ਹੋਊ।
ਇਹ ਪਤਾ ਵੀ ਲੱਗਿਆ ਵੀ ਜਿਹੜਾ ਹੈਗਾ ਜਿਹੜਾ ਜ਼ਮੀਨ ਵੀ ਜਿਹੜਾ ਹੈ ਕਿਸੇ ਦੀ ਸੀ, ਉਹਨੂੰ ਤਾਂ ਆਪਣੀ ਪਰਮਿਸ਼ਨ ਲਈ ਹੈਗੀ, ਮਤਲਬ ਬਾਹਰੋਂ ਬਾਹਰ ਵੇਚ ਰਹੇ ਸੀ ਇਹ ਮਿੱਟੀ ਮਹਿੰਗੇ ਭਾਅ।
ਇਹ ਕੋਈ ਇੰਨਾ ਕੁ ਪਤਾ ਲੱਗਿਆ ਵੀ ਇਹ ਜ਼ਮੀਨ ਸੰਬੰਧੀ ਕੋਈ ਇਹਨਾਂ ਦਾ ਪਹਿਲਾਂ ਡਿਸਪਿਊਟ ਵੀ ਚੱਲ ਰਿਹਾ ਅਤੇ ਉਹ ਅਸੀਂ ਅਜੇ ਪੇਪਰ ਵਾਚ ਕਰ ਰਹੇ ਹਾਂ। ਜੇ ਜਦੋਂ ਵੀ ਪੇਪਰ ਸਾਡੇ ਕੋਲ ਆਉਣਗੇ, ਉਹਦੇ ਮੁਤਾਬਕ ਅੱਗੇ ਜਿਹੜੀ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।